ਸਾਲ ਦੀ ਤਰ੍ਹਾਂ ਇਸ ਸਾਲ ਵੀ ਪੁਰਾਤਨ ਖੂਲਹਾਰਾਂ ਵਾਲਾ ਤਰਵਾਰ ਬਾਬਾ ਬਾਲਕਨਾਥ ਜੀ ਪਿੰਡ ਮਿਹੜੂ ਗੇ ਚੇਤਰ ਮਹੀਨਾ ਸਾਲਾਨਾ ਮੇਲਾ ਬੀਬੀ ਮਨਜੀਤ ਕੌਰ ਦੀ ਅਗਵਾਈ ਵਿੱਚ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਇਸ ਮੌਕੇ ਸਭ ਤੋਂ ਪਹਿਲਾਂ ਬਾਬਾ ਬਦਨਾਥ ਜੀ ਅਤੇ ਮਸਤ ਪੀਰਾਂ ਦੀ ਝੰਡੇ ਦੀ ਰਸਮ ਅਦਾ ਹੋਈ ਉਪਰੰਤ ਬਾਬਾ ਬਦਨਾਥ ਜੀ ਦੀ ਜੋਤ ਦੀ ਰਸਮ ਅਦਾਈ ਗਈ ਇਸ ਤੋਂ ਬਾਅਦ ਭਜਨ ਮੰਡਲੀ ਕੁਲਵੰਤ ਕਜਰਾ 뮤지컬 ਗਰੁੱਪ ਮੁਜ਼ਫਰਪੁਰੀ ਜਲੰਧਰ ਵਾਲਿਆਂ ਵੱਲੋਂ ਪਾਪਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ ਇਸ ਮੌਕੇ ਹੋਰਨਾ ਤੋਂ ਇਲਾਵਾ ਪ੍ਰੋਫੈਸਰ ਸਿਮਰਦੀਪ ਸਿੰਘ ਜਲੰਧਰ ਮਲਕੀਤ ਸਿੰਘ ਪਨੇਸਰ ਸਤਨਾਮ ਸਿੰਘ ਪਨੇਸਰ ਹਰਪੀਤ ਸਿੰਘ ਪਨੇਸਰ ਬ੍ਰਹਮਜੋਤ ਸਿੰਘ ਬਰਾੜ ਐਫਸੀ ਰਿਸ਼ਪਾਲ ਸਿੰਘ ਬਾਦਲ ਅਤੇ ਜਲੰਧਰ ਫਗਵਾੜਾ ਤੋਂ ਪ੍ਰੇਸ਼ਰ ਪਰਿਵਾਰ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਅਤੇ ਇਸ ਮੂਹ ਜਵਾਦ ਵੱਡੀ ਤਾਦਾਦ ਵਿੱਚ ਮੌਜੂਦ ਰਹੇ ਇਸ ਮੌਕੇ ਸਾਰਾ ਹੀ ਦਿਨ ਚਾਹ ਪਕੌੜੀਆਂ ਅਤੇ ਪੀਰਾ ਦੇ ਲੰਗਰ ਅਟੁੱਟ ਵਰਤਦੇ ਰਹੇ ਇਸ ਮੌਕੇ ਸਾਰੇ ਹੀ ਭਗਤ ਬਾਬਾ ਜੀ ਦੇ ਨਾਮ ਦੀ ਮਸਤੀ ਵਿੱਚ ਫੀ ਉਮਦੇ ਨਜ਼ਰ ਆਈ ਇਹ ਪਿੰਡ ਬਿਹੜੂ ਵਿਖੇ ਰਾਜਪੁਰ ਰੋਡ ਤੇ ਬਾਬਾ ਬਾਲਕਨੰਦ ਜੀ ਜਗ੍ਹਾ ਸਥਿਤ ਹੈ ਜੀ ਜੋ ਕਿ ਪ੍ਰਾਤਨ ਪਨੇਸਰਾਂ ਦਾ ਖੂਹ ਲੋਹਾਰਾ ਵਾਲਾ ਖੂਹ ਵਜਦਾ ਜੋ ਕਿ ਸਰਦਾਰ ਮਾਰਕ ਸਿੰਘ ਜੀ ਸਵਰਗਵਾਸੀ ਉਹਨਾਂ ਦੇ ਨਾਮ ਤੇ ਜਮੀਨ ਹੈ ਜਿੱਥੇ ਕਿ ਬਾਬਾ ਜੀ ਦੀ ਜਗ੍ਹਾ ਸਥਿਤ ਹੈ ਜੀ ਇੱਥੇ ਹਰ ਸਾਲ ਦੀ ਤਰ੍ਹਾਂ ਚੇਤ ਮਹੀਨੇ ਵਿੱਚ ਜੋ ਜੇਠਾ ਐਤਵਾਰ ਹੁੰਦਾ ਉਸ ਸਮੇਂ ਬਾਬਾ ਜੀ ਦਾ ਇਹ ਸਮਾਗਮ ਹੋ ਲਿਆ ਜਾਂਦਾ ਹੈ ਜੀ ਥੋੜੀ ਜਾਣਕਾਰੀ ਦਿਓ ਕਿ ਇਸ ਤਰ੍ਹਾਂ ਦੀ ਰਸਮਾਂ ਦੀ ਅਦਾਈ ਕੀ ਹੋਈ ਹੈਗੀ ਇਹ ਇਸ ਸਮਾਗਮ ਦੌਰਾਨ ਸਭ ਤੋਂ ਪਹਿਲਾਂ ਤੇ ਝੰਡੇ ਦੀ ਰਸਮ ਹੁੰਦੀ ਹੈ ਜੀ ਕਿਉਂਕਿ ਇੱਥੇ ਤਿੰਨ ਜਗ੍ਹਾ ਹਨ ਇੱਕ ਨਾਥਾਂ ਦੀ ਬਰਮੀ ਹੈ ਇੱਕ ਮਸਤ ਪੀਰਾਂ ਦੀ ਜਗ੍ਹਾ ਹੈ ਸੋ ਬਾਬਾ ਜੀ ਦੇ ਝੰਡੇ ਦੀ ਰਸਮ ਦੇ ਨਾਲ ਨਾਲ ਮਸਤ ਪੀਰਾਂ ਦਾ ਇੱਕ ਝੰਡਾ ਚੜਾਇਆ ਜਾਂਦਾ ਹੈ ਉਸ ਤੋਂ ਪ੍ਰੰਤ ਬਾਬਾ ਜੀ ਦੀ ਜੋਤ ਜਗਾਈ ਜਾਂਦੀ ਹੈ ਬਾਬਾ ਜੀ ਜੋਤ ਜਗਾਨ ਤੋਂ ਬਾਅਦ ਸੰਗਤ ਦੀ ਆਮਦ ਤੇ ਭਜਨ ਮੰਡਲੀ ਵਾਂਗੂ ਫਿਰ ਭਜਨ ਮੰਡਲੀ ਜੋ ਅਸੀਂ ਬੁਲਾਵਾ ਦਿੰਦੇ ਆ ਉਹਨਾਂ ਵੱਲੋਂ ਇੱਕ ਭਜਨ ਮੰਡਲੀ ਵੱਲੋਂ ਇਹ ਆਯੋਜਨ ਕੀਤਾ ਜਾਂਦਾ ਹੈ ਬਾਬੇ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ ਸੋ ਸੰਗਤੀ ਤਦਾਦ ਦੀ ਗੱਲ ਕਰੀ ਤਾਂ ਕਾਫੀ ਜ਼ਿਆਦਾ ਸੀਗੀ ਇਹ ਲੋਕਲ ਸੀ ਜਾਂ ਬਾਹਰੋਂ ਦੂਰੋਂ ਤਰੇਟਿਵ ਸੰਗਤ ਆਉਂਦੀ ਹੈਗੀ ਸੰਗਤ ਜੋ ਕਿ ਹੈ ਕੁਝ ਜਲੰਧਰ ਤੋਂ ਪਨੇਸਰ ਫੈਮਿਲੀ ਦੇ ਮੈਂਬਰ ਕੁਝ ਵਿਦੇਸ਼ ਵਿੱਚੋਂ ਕੁਝ ਇੱਥੇ ਨੇ ਕੁਝ ਫਗਵਾੜੇ ਤੋਂ ਕੁਸ਼ਾਲੇਤ ਵਾਲੇ ਪਿੰਡਾਂ ਤੋਂ 라ਵਲਪਿੰਡੀ ਬੋਹਾਨੀ ਤੋਂ ਪਲਾਹੀ ਤੋਂ ਤੇ ਕੁਝ ਸੰਗਤ ਜੋ ਸਾਡੀ ਲੋਕਲ ਹੈ ਸਾਡੇ ਮਿਹੜੂ ਪਿੰਡ ਦੀ ਹੈ ਜੀ ਸੋ ਸਰ ਕੁਝ ਇਤਿਹਾਸਵਾਰੀ ਜਾਣਕਾਰੀ ਮਿਲ ਸਕਦੀ ਕਿਸ ਤਰ੍ਹਾਂ ਦਾ ਇਤਿਹਾਸ ਹੈ ਜਗਾ ਦਾ ਕਿ ਤੁਹਾਡੀ ਕੋਈ ਦੱਸੇ ਜਾ ਰਹੀ ਕਿ ਪੁਰਖਾਂ ਦੀ ਜਗਾ ਹੈਗੀ ਇਹ ਇਹ ਪੁਰਖਾਂ ਦੀ ਪ੍ਰਾਤਨ ਜਗਾ ਜੀ ਇੱਥੇ ਇੱਕ ਝਿੜੀ ਹੁੰਦੀ ਸੀ ਛੜੀ ਹੁੰਦੀ ਸੀ ਤੇ ਜਦੋਂ ਉਸ ਛੜੀ ਨੂੰ ਇਥੋਂ ਖੇਤ ਦੀ ਸਫਾਈ ਕਰਨ ਲੱਗੇ ਤੇ ਕਟਾਈ ਕਰਨ ਵਾਲਿਆਂ ਨੂੰ ਇਥੋਂ ਅੱਗੇ ਦੇ ਭੂਕੇ ਨਿਕਲੇ ਜੋ ਕਿ ਡਰ ਗਏ ਜੋ ਇਸ ਸਮੇਂ ਸਰਦਾਰ ਅਨੂਪ ਸਿੰਘ ਜੋ ਕਿ ਸਵਰਗਵਾਸੀ ਹਨ ਜਿਨ੍ਹਾਂ ਦੀ 2009 ਵਿੱਚ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਫਿਰ ਬਾਬਾ ਜੀ ਨੇ ਬਾਲ ਰੂਪੇ ਦਰਸ਼ਨ ਦਿੱਤੇ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਇਥੋਂ ਸਫਾਈ ਕਰਵਾ ਕੇ ਛੜੀ ਦਿੱਤੀ ਇਸ ਜਗ੍ਹਾ ਨੂੰ ਫਿਰ ਪੁਨਰ ਜਿਵੇਂ ਆਪਾਂ ਕਹਿਦਾ ਸੁਰਜੀਤ ਕੀਤਾ ਸੋ ਅੱਜ ਸਮਾਗਮ ਕਾਫੀ ਇੱਕ ਵੱਡੇ ਸਮਾਗਮ ਦਾ ਰੂਪ ਧਾਰ ਗਿਆ ਸੀਗਾ ਆਉਣ ਵਾਲੇ ਸਮੇਂ ਵਿੱਚ ਵੀ ਕੀ ਲਗਾਤਾਰ ਨਿਰੰਤਰ ਹੀ ਅਜਿਹੇ ਸਮਾਗਮ ਹੁੰਦੇ ਰਹਿਣਗੇ ਆਉਣ ਵਾਲੇ ਸਮੇਂ ਵਿੱਚ ਬਾਬਾ ਜੀ ਆਪ ਸੇਵਾ ਲੈਣਗੇ ਜੀ ਸੜ ਤੱਕ ਜਿੰਨਾ ਉਦਮ ਹੋਏਗਾ ਕਿਉਂਕਿ 2009 ਤੋਂ ਬਾਅਦ ਕੁਝ ਸਮੇਂ ਤੂੰ ਸੇਵਾ ਬੰਦ ਪਈ ਸੀ ਹੁਣ 3-4 ਸਾਲ ਤੋਂ ਸੰਗਤ ਉਪਰਾਲੇ ਨਾਲ ਸੰਦਕ ਉਪਰਾਲੇ ਨਾਲ ਸੀ ਇਹ ਸੇਵਾ ਦੁਬਾਰਾ ਸ਼ੁਰੂ ਕੀਤੀ ਆ ਜੀ ਸੋ ਕੀ ਇਸ ਸਾਲਾਨਾ ਸਮਾਗਮ ਤੋਂ ਇਲਾਵਾ ਵੀ ਸੰਗਤ ਦਾ ਆਉਣਾ ਜਾਣਾ ਲੱਗਾ ਰਹਿੰਦਾ ਇਸ ਜਗ੍ਹਾ ਤੇ ਸਲਾਨਾ ਸਮਾਗਮ ਤੋਂ ਇਲਾਵਾ ਹਰ ਮਹੀਨੇ ਦੇ ਜੇਠੇ ਐਤਵਾਰ ਔਰ ਜੇਠੇ ਵੀਰਵਾਰ ਇਥੇ ਸੰਗਤ ਦੀ آمد ਹੁੰਦੀ ਆ ਜੋ ਬਾਬਾ ਜੀ ਦੀ ਸੇਵਾ ਪੂਜਾ ਕੀਤੀ ਜਾਂਦੀ ਆ ਜੋਤ ਜਗਾਈ ਜਾਂਦੀ ਆ ਵੀਰਵਾਰ ਨੂੰ ਬਾਬਾ ਜੀ ਦੀ ਨਿਆਜ਼ ਦਾ ਪ੍ਰਸ਼ਾਦ ਬਣਾਇਆ ਜਾਂਦਾ ਔਰ ਹਰ ਵੀਰਵਾਰ ਐਤਵਾਰ ਆ ਕੇ ਇਸ ਸਥਾਨ ਤੇ ਸੇਵਾ ਕੀਤੀ ਜਾਂਦੀ ਸੋ ਸਰ ਇਕਲ लास्ट ਵਿੱਚ ਜਗਾ ਦਾ ਔਰ ਰੋਡ ਦਾ ਦੁਬਾਰਾ ਨਾਮ ਦੱਸ ਦੂੰ ਇਹ ਜਗਾ ਜੀ ਪਿੰਡ ਮਿਹੜੂ ਤੋਂ ਰਾਏਪੁਰ ਰੋਡ ਨੂੰ ਜਾਂਦੇ ਆ ਇਹ ਉਹਦੇ ਸੈਂਟਰ ਜੇ ਵਿੱਚ ਸੱਜੇ ਹੱਥ ਸਥਿਤ ਹੈ ਪੁਰਾਤਨ ਖੂਹ ਹੈ ਲੋਹਾਰਾਂ ਵਾਲਾ ਖੂਹ ਜੋ ਕਿ ਪੁਰਾਣੇ ਬਜ਼ੁਰਗ ਸਭ ਜਾਣਦੇ ਹਨ ਇਹ ਲੋਹਾਰਾ ਵਾਲਾ ਖੂਬ ਵਜਦਾ ਜੀ